ਆਹ ਤਾਂ ਪੈਪਾਂ ਤਾਂ ਮੁੜੀਆਂ, ਇਹ ਤਾਂ ਨਹੀਂ ਕੱਟੀਆਂ। ਉਹ ਪਰਲੀ ਰੂੜੀ ਨੇ ਗਲਤੀ ਉਹ ਪੈਪ।
ਰੂੜੀ ਨੇ ਗਾਲੀ।
ਰੂੜੀ ਨੇ ਗਾਲੀ ਹੈ ਸਾਰੀ। ਹਾਂ।
ਪਰਲੀ ਪੈਪ ਗਲੀ ਵੀ ਆ ਤੁਹਾਨੂੰ।
ਹਾਂ, ਆਹ ਪੈਪਾਂ ਸੀ ਤਾਂ ਉਹ ਰੂੜੀ ਨੇ ਗਲਤੀਆਂ।
ਇੱਕ ਟੁੱਟ ਗਿਆ ਤੇ ਦੂਜੀਆਂ ਵੀ ਗਈਆਂ।
ਇੱਕ ਪੈਪ ਟੁੱਟੀ ਹੈ, ਰੂੜੀਆਂ ਲਾਉਣੋਂ ਹਟਦੇ ਨਹੀਂ ਫਿਰ ਬਈ। ਇਹ ਦੋ ਘਰਾਂ ਦੇ ਡਿੱਗਿਆ, ਮਤਲਬ ਇੱਕ ਮੁੰਡੇ ਆਓ ਇੱਕ ਉਹ
ਸਕਦੇ ਕਿਸੇ ਦਾ ਜਾਨੀ ਮਾਲੀ। ਹੋਰ ਹੀ ਕਿੱਡਾ ਵੱਡਾ।
ਆਹ ਇੱਕ ਪੈਪ ਗਲੀ ਆ ਉੱਪਰਲੀ ਰੂੜੀ ਨਾਲ।
ਛੋਟੀ ਜਿਹੀ ਗਲਤੀ ਹੈ।
ਹਾਂ, ਇਹ ਸਾਰਾ ਰੂੜੀਆਂ ਨਾਲ ਡਿੱਗਿਆ ਜੀ। ਇੱਥੇ ਰੂੜੀਆਂ ਲਾਈਆਂ ਪਈਆਂ ਸੀਗੀਆਂ, ਟਾਵਰ ਦੀ ਪੈਪਾਂ ਗਲ ਗਈਆਂ ਉੱਥੋਂ। ਇਹ ਸਾਰਾ ਬਈ ਰੂੜੀਆਂ ਕਰਕੇ ਡਿੱਗਿਆ। ਰੂੜੀਆਂ ਥੱਲੇ ਜੜ ਚ ਲਾਤੀਆਂ ਸੀ ਇਹਦੇ ਲੋਕਾਂ ਨੇ। ਆਹ ਕਾ ਦੁਕਾਨ ਡਿੱਗ ਪਈ ਆ ਦੇ।
ਪੰਜ ਨੇ ਸੀ।
ਹੈ।
ਪੰਜ ਬੰਦੇ ਮੁੰਡੇ ਸੀਗੇ।
ਇਹ ਡਿੱਗਣਾ ਸੀ ਬਾਈ ਬੜੇ ਮੈਲੇ ਤੇ ਤੇ ਵੇਲ ਵੀ ਲੱਗੀ ਪਈ ਸੀ ਇੱਕ, ਰੂੜੀ ਥੱਲੇ ਹਟਦੇ ਨਹੀਂ ਸੀਗੇ ਲੋਕ। ਆ ਦੁਕਾਨ ਡਿੱਗ ਪਈ ਹੈ ਤਰਖਾਣ ਵਾਲਾ, ਸ਼੍ਰੀ ਮੁਕਤਸਰ ਸਾਹਿਬ। ਇੱਕ ਸੌ ਵੀਹ ਫੁੱਟ ਲੰਮਾ ਟਾਵਰ ਡਿੱਗਿਆ ਜੀ ਇੱਥੇ ਆ ਹਨੇਰੀ ਦੇ ਕਰਕੇ। ਥੱਲੇ ਰੂੜੀਆਂ ਲੱਗੀਆਂ ਹੋਈਆਂ ਸੀ, ਟਾਵਰ ਦੇ ਗਲਿਆ ਪਿਆ ਸੀ, ਪਰ ਕਿਸੇ ਮਹਿਕਮੇ ਨੇ ਕੋਈ ਦੇਖਿਆ ਨਹੀਂ ਆ ਕੇ। ਇਹ ਤਰਖਾਣ ਵਾਲਾ ਟਾਵਰ ਆ ਜੀ, ਇੱਕ ਸੌ ਵੀਹ ਫੁੱਟ ਲੰਮਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਹਨੇਰੀ ਆਈ, ਇੱਥੇ ਆਹ ਰੂੜੀਆਂ ਵਗੈਰਾ ਲੱਗੀਆਂ ਪਈਆਂ ਸੀ, ਇਹਦੇ ਨਾਲ ਥੱਲੋਂ ਗਲ ਗਿਆ ਇਹ। ਕਿਸੇ ਮਹਿਕਮੇ ਦੇਖ ਰੇਖ ਨਹੀਂ ਕੀਤੀ ਤੇ ਆਹ ਟਾਵਰ ਡਿੱਗ ਪਿਆ। ਦੋ ਘਰਾਂ ਦੇ ਟਾਵਰ ਡਿੱਗਿਆ। ਇੱਕ ਦੁਕਾਨ ਸੀ ਕਟਿੰਗ ਵਾਲੀ, ਉੱਥੇ ਚਾਰ ਪੰਜ ਲੜਕੇ ਬੈਠੇ ਸੀ ਤੇ ਉਹਦੇ ਸਿਰ 'ਚ ਸੱਟ ਲੱਗੀ ਲੜਕੇ ਦੇ। ਇੱਕ ਸੌ ਵੀਹ ਫੁੱਟ ਲੰਮਾ ਟਾਵਰ ਹੈ ਜੀ।